ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਚੱਲਦੇ ਆਪਾਂ ਥੋੜੇ ਮੋਟਾ ਗੇੜਾ ਸ਼ੇੜਾ ਦੇਣ ਬਾਹਰੇ ਤੇ ਦੇਖਦੇ ਹਾਂ, ਨਾਲੇ ਕੋਈ ਫਰੂਟ ਵਗੈਰਾ ਲੈ ਕੇ ਆਵਾਂਗੇ, ਕਿਉਂਕਿ ਰੋਟੀਆਂ ਇੱਥੇ ਥੋੜੀਆਂ ਮੋਟੀਆਂ ਜ਼ਿਆਦਾ ਨੇਗੀਆਂ, ਵੀ ਆਪਣੇ ਪੰਜਾਬ ਵਾਲਾ ਆਟਾ ਨਹੀਂ ਹੈਗਾ ਉਰੇ, ਵੀ ਹੈਗਾ ਤਾਂ ਕਣਕ ਦਾ ਆਟਾ ਹੀ ਹੈਗਾ ਤੇ ਬਟ ਥੋੜਾ ਜਿਹਾ ਡਿਫਰੈਂਟ ਇੱਥੇ। ਉਹ ਚੱਬਣ ਛੱਡ ਆਹ ਚੀਜ਼ਾਂ ਦੁਖਣ ਲੱਗ
ਬਾਚੀਆਂ ਦੁਖਣ ਲੱਗ ਗਿਆ ਸੀ।
ਰਾਤ ਆਹ ਚੀਜ਼ਾਂ ਦੁਖਣ ਲੱਗ ਗਈਆਂ ਸਾਡੀਆਂ ਖਾਂਦਿਆਂ ਦੀਆਂ। ਤੇ ਉਹ ਐ ਵੀ ਜਿਹੜਾ ਗਰਮ ਗਰਮ ਖਾ ਲਈ ਤਾਂ ਤਾਂ ਖਾਧੀ ਜਾਂਦੀ ਆ, ਉਹ ਸਾਈਜ਼ ਉਹਦਾ ਜ਼ਿਆਦਾ ਵੱਡਾ ਹੁੰਦਾਗਾ। ਤੇ ਜਿਹੜੇ ਤਾਂ ਇੱਥੋਂ ਦੇ ਹੋਰ ਲੋਕ ਨੇ ਜਿਹੜੇ ਪਹਿਲਾਂ ਦੇ ਰਹਿੰਦੇ, ਉਹਨਾਂ ਦਾ ਹਿਸਾਬ ਉਹ ਵੱਡੀ ਬੁਰਕੀ ਤੋੜਦੇ ਨੇਗੇ। ਆਪਾਂ ਪੰਜਾਬ ਤੋਂ ਗਿੱਝੇ ਹੋਏ ਆ ਛੋਟੀ ਬੁਰਕੀ ਤੇ, ਉਹ ਛੋਟੀ ਬੁਰਕੀ ਉਹਨਾਂ ਦਾ ਸੱਤਰ ਅੱਸੀ ਬਣ ਜਾਂਦੇ ਨੇ ਉਹ ਰੋਟੀ ਦੀਆਂ।
ਫਿਰ ਤਾਂ ਅੱਸੀ ਬਣ ਗਈ।
ਅਸੀਂ ਦੋ ਜਣੇ ਇੱਕ ਰੋਟੀ ਖਾਂਦੇ ਆ, ਸਾਨੂੰ ਦੋਨਾਂ ਨੂੰ ਪੂਰਾ ਰੱਜ ਆ ਜਾਂਦਾ ਇੱਕ ਰੋਟੀ ਨਾਲ। ਆਪਣੇ ਪੰਜਾਬ ਵਾਲੀਆਂ ਦਸ ਰੋਟੀਆਂ ਦੀ ਇੱਕ ਰੋਟੀ ਆ ਉਹ, ਐਡੀ ਰੋਟੀ ਉਹ, ਤੇ ਤਾਂ ਕਰਕੇ ਹੌਲੀ ਹੌਲੀ ਖਾਣੀ ਪੈਂਦੀ ਆ ਉਹ। ਤੇ ਜਦੋਂ ਠੰਡੀ ਹੋ ਜਾਂਦੀ ਆ, ਉਹ ਜੰਮ ਜਾਂਦੀ ਹੈਗੀ। ਆਹ ਚੀਜ਼ਾਂ ਫਿਰ ਦੇਖਦੇ ਆਂ ਵੀ ਰੋਟੀ ਨੂੰ ਆਪਾਂ ਘਟਾਈ ਦੇਵਾਂਗੇ, ਇੱਕ ਟਾਈਮ ਰੋਟੀ ਕਰ ਦਾਂਗੇ। ਜੇ ਫਰੂਟ ਆਪਾਂ ਨੂੰ ਸਸਤੇ ਮਿਲੇ, ਵੈਸੇ ਮੁੰਡਿਆਂ ਨੇ ਦੱਸਿਆ ਰੂਮ 'ਚੋਂ, ਉਹ ਕਹਿੰਦੇ ਸਸਤੇ ਹੀ ਨੇ ਰੂਮ ਹੱਚ ਫਰੂਟ ਤਾਂ, ਤੇ ਤਾਂ ਕਰਕੇ ਦੇਖਦੇ ਆਂ ਵੀ ਕੇਲੇ ਕੂਲੇ ਲੈ ਆਵਾਂਗੇ, ਵੀ ਉਹੀ ਪੈਸੇ ਰੋਟੀ ਦੇ ਬਚਾ ਲਾਂਗੇ, ਵੀ ਰੋਟੀ ਵੀ ਖਾਣੀ ਉਹਨੇ ਪੈਸਿਆਂ ਦੀ, ਉਹੀ ਫਰੂਟ ਲਿਆਉਣੇ ਉਹਨੇ ਪੈਸਿਆਂ ਦੇ, ਤੇ ਉੱਥੇ ਹੀ ਸਰ ਜਾ ਕਰੂ ਰੂਮ 'ਚ। ਬਾਕੀ ਏਸੀ ਹੈਗੇ ਨੇ, ਨਾ ਕੁਛ ਖਰਾਬ ਹੋਵੇ ਉਰੇ ਹਨਾ, ਰੂਮ ਦੇ ਵਿੱਚ ਏਸੀ ਮੂਹਰੇ ਧਰਦਾ ਲਿਆ ਕੇ।
ਖਰਾਬ ਤਾਂ ਕੁਛ ਨਹੀਂ ਹੁੰਦਾ।
ਹਾਂ, ਦੇਖੋ ਗੱਡੀ ਥੱਲੇ ਲਾਈ ਖੜੀ ਆ ਨਾ, ਜਮਾ ਜਮੀ ਉਹ ਦੋ ਇੰਚ ਦਾ ਉਂਗਲ ਵੀ ਨਹੀਂ ਪੈਂਦੀ ਮੈਨੂੰ ਐ ਲੱਗਦਾ।
ਤੈਨੂੰ ਮੈਂ ਉੱਥੇ ਲੈ ਕੇ ਜਾਣਾ ਆਪਦੇ ਦੋਸਤਾਂ ਵਾਲੇ ਰੂਮ 'ਚ।
ਹਾਂ, ਆਪਾਂ ਚੱਲਾਂਗੇ।
ਇੱਕ ਦਿਨ ਲੈ ਕੇ ਜਾਊਂਗਾ ਆਪਦੇ ਘਰ ਦੇ। ਉਹਨਾਂ ਦਾ ਕਮਰਾ ਦੇਖੇਗਾ ਨਾ, ਤੂੰ ਕਹਿਣਾ ਬਈ ਇੱਥੇ ਰਹਿ ਲਈਏ ਆਪਾਂ।
ਨੈਕਸਟ ਮਾਲ ਕਿਹਾ ਸੀ ਉਹਨੇ ਨਾ ਕਿਤੇ, ਨੈਕਸਟ ਆਹ ਰਹਿ ਗਿਆ ਉਹਦਾ।
ਆਹ ਸੀਗਾ।
ਫਿਰ ਆਪਾਂ ਉਧਰ ਪਹਿਲਾਂ ਉਹ 'ਚ ਹੀ ਆਇਆ, ਉੱਥੋਂ ਬੱਤੀ ਤੋਂ ਜਾਣਾ ਪਊ ਫਿਰ।
ਇੱਧਰ ਦੀ ਜਾ ਵੜਦੇ ਆ।
ਉਹ ਐਂ ਕਿਉਂ ਸੜਕ ਆਪਾਂ ਬੱਤੀਆਂ ਤੋਂ ਕ੍ਰਾਸ ਕਰਾਂਗੇ ਹੁਣ।
ਹੂੰ।
ਇੱਥੇ ਨਵੇਂ ਨਵੇਂ ਹੈਗੇ ਹੈਗੇ ਇੱਥੇ ਝਾਕੀ ਜਾਈਏ ਖੜੇ।
ਫਾਈਨ ਪੈ ਜੂ।
ਇੱਧਰ ਆ ਗਿਆ ਸਮਾਨ, ਐਨਕਾਂ, ਲੋਸ਼ਨ, ਕਰੀਮਾਂ। ਹਾਂਜੀ, ਤੇ ਅੱਜ ਫੇਰ ਆਪਾਂ ਮਾਲ 'ਚ ਆ ਗਏ ਇੱਥੇ, ਤੇ ਇਹ ਹੈਗਾ ਨੈਸਟੋ ਮਾਲ।
ਨਵੇਂ ਮਾਲ।
ਇੱਥੇ ਦੇਖਦੇ ਹਾਂ ਜੇ ਕੇਲੇ ਕੂਲੇ ਸਸਤੇ ਪਏ ਆਪਾਂ ਨੂੰ, ਸੰਤਰੇ ਸੁੰਤਰੇ ਉਹ ਰੇਟ ਲੈ ਜਾਂਗੇ ਸਸਤੇ, ਫਿਰ ਰੋਟੀ ਇੱਕ ਡੰਗ ਹੋਰ ਛੱਡ ਦਾਂਗੇ ਤੇ ਮਤਲਬ ਫਰੂਟ ਖਾ ਲਿਆ ਕਰਾਂਗੇ। ਨਾਲੇ ਫਰੂਟ ਵਧੀਆ ਆਪਣੇ ਲਈ, ਐਨਰਜੈਟਿਕ ਨੇਗੇ। ਇਹ ਵੈਸਲੀਨ ਲੈਣੇ ਯਾਰ, ਆਹ
ਰੈੱਡ ਦਾ ਰੈੱਡ ਵੈਸਲੀਨ ਲੱਭਦਾ ਸੀ।
ਵੈਸਲੀਨ ਵੂਸਲੀਨ ਕੁਛ ਨਹੀਂ ਲੈਣਾ ਹਲੇ ਆਪਾਂ,
ਹਜੇ ਤਾਂ ਕੁਛ ਨਹੀਂ ਲੈਂਦੇ। ਹਜੇ ਤਾਂ ਆਪਾਂ ਰੋਟੀ ਪੂਰੀ ਕਰਾਂਗੇ।
ਬਾਅਦ ਉੱਤਰਨਾ ਹੀ ਆ ਜਾ। ਹਾਂ ਹਾਂਜੀ, ਚੱਲੇ ਉੱਪਰ ਨੂੰ ਤੇ ਇੱਥੇ ਪੌੜੀਆਂ ਨਹੀਂ ਹੈਗੀਆਂ, ਦੂਜੇ ਲੋਟੀ ਆ ਨਾ, ਉਹ ਪਲੇਨ ਹੀ ਆ ਕੰਮ। ਤੇ ਉੱਪਰ ਸਾਈਕਲੀਆਂ ਵਗੈਰਾ, ਸਕੂਟਰੀਆਂ।
ਚੱਲ ਤੁਰਿਆ ਚੱਲ, ਹੋ ਜਾਂਦਾ ਬਾਹਰ ਟਾਈਮ ਲੱਗੂਗਾ ਯਾਰ, ਬਾਹਲੀਆਂ ਲੰਬੀਆਂ ਨੇ ਉਹ ਉੱਥੋਂ ਲੱਗਾ ਦੇਖ ਲਾ।
ਰਹਿਣ ਦੇ। ਨਹੀਂ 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 ਨਹੀਂ, ਨਰਵਸ ਤਾਂ ਨਹੀਂ, ਜਿਵੇਂ ਤੁਸੀਂ
ਇੱਧਰ ਆ ਗਿਆ ਜੀ ਸਪੋਰਟਸ ਵਾਲਾ ਸਮਾਨ ਤੇ ਇੱਧਰ ਘੜੀਆਂ। Nice nice. ਹਾਂਜੀ, ਤੇ ਮਾਲ ਚੋਂ ਆ ਗਏ ਆਪਾਂ ਬਾਹਰੇ ਤੇ ਇੱਧਰ ਰਹਿ ਗਿਆ ਮਾਲ। ਤੇ ਹੁਣ ਚੱਲਦੇ ਆਪਾਂ ਦੂਸਰੀ ਸਾਈਡ। ਓਏ ਉਹ ਇੱਧਰ ਹੀ ਹੈਗਾ, ਹਾਂ ਉਹ ਸਾਹਮਣੇ ਨਾ।
ਇੱਧਰ ਹੀ ਆ।
ਤੇ ਹੁਣ ਚੱਲਦੇ ਅਸੀਂ ਦੂਸਰੇ ਮਾਲ 'ਚ। ਇੱਧਰ ਰੇਟ ਥੋੜਾ ਹਾਈ ਸੀਗਾ, ਉਹ ਡਿਸਕਾਊਂਟ ਮਾਰਕੀਟ ਆ ਤੇ ਉੱਧਰ ਰੇਟ ਘੱਟ ਹੁੰਦਾਗਾ। ਹੁਣ ਉੱਧਰ ਨੂੰ ਜਾਂਦੇ ਆਗੇ। ਹੂੰ ਉਹ ਆ ਗਿਆ ਸਾਹਮਣੇ ਆਪਣਾ ਡਿਸਕਾਊਂਟ ਸੈਂਟਰ ਤੇ ਇੱਧਰ ਆ ਗਈ ਮਸਜਿਦ ਤੇ ਇੱਧਰ ਬੱਸ ਸਟੈਂਡ ਆ। ਇੱਧਰ ਆ ਹਸਪਤਾਲ ਆ ਸਾਡੇ ਘਰ ਕੋਲ ਇੱਕ, ਜਲੇਖਾ ਹਸਪੀਟਲ। ਇਹ ਸਵੇਰ ਦੇ ਚਾਰ ਵਜੇ ਤੱਕ ਖੁੱਲ੍ਹਾ ਹੁੰਦਾ ਸੀ ਨਾ ਮਾਲ ਜਿਹਾ। ਆ ਗਿਆ ਕੱਦੂ ਪਾਲਕ। ਓਏ ਆਹ ਕੀ ਚੀਜ਼ ਆ ਓਏ? ਮਹਿੰਗਾ ਕੰਮ।
ਮਹਿੰਗਾ।
ਇਹ ਸੱਤ ਰੁਪਏ ਕਿਲੋ ਨੇਗੇ। ਓਵਰ ਸਾਈਜ਼ ਇੱਧਰ ਆ ਬਾਹਰ ਆ।
ਇੱਕ ਰੁਪਏ ਕਿਲੋ, ਦੋ ਰੁਪਏ ਕਿਲੋ।
ਹੈਂ ਦੋ ਰੁਪਏ ਆਪਣੇ ਨਾਲ ਤਾਂ ਉਹ ਬਣ ਗਏ, ਇਹ ਪੰਜਾਹ ਰੁਪਏ ਬਣ ਗਏ,
ਆਪਣੇ ਵਾਲੇ ਚਾਲੀ ਪੰਜਾਹ ਬਣ ਜੂਗੇ।
ਪੰਜਾਹ ਰੁਪਏ ਕਿਲੋ।
ਹਾਂ।
ਹਾਂਜੀ, ਤੇ ਆਪਾਂ ਕੇਲੇ ਖਰੀਦ ਲਿਆਂਦੇ ਤੇ
ਉਹ ਆਪਣਾ ਸਿਗਨਲ।
ਸਵੇਰ ਦੀ ਰੋਟੀ ਨਹੀਂ ਹੁਣ ਅਸੀਂ ਖਾਇਆ ਕਰਦੇ। ਉਹ ਅੱਗੇ ਆ ਪੱਤੀਆਂ, ਉਹ ਉੱਥੋਂ ਉੱਥੋਂ ਹੋ ਜਾਣਗੇ। ਤੇ ਆਪਾਂ ਸਵੇਰੇ ਖਾਇਆ ਕਰਾਂਗੇ ਹੁਣ ਕੇਲੇ, ਇਹ ਰੋਟੀ ਨਾਲ ਸਸਤੇ ਪੈਂਦੇ ਨੇਗੇ। ਰੋਟੀ ਸਵੇਰੇ ਅਸੀਂ ਖਾਂਦੇ ਹੁੰਦੇ ਆ ਦੋਨੇ ਜਣੇ ਰਲ ਕੇ ਤਿੰਨ ਰੁਪਏ ਦੀ, ਤੇ ਕੇਲੇ ਆਏ ਨੇ ਪੰਦਰਾਂ ਦੇ, ਤੇ ਕੇਲੇ ਸਾਡੇ ਦੋ ਦਿਨ ਵੱਧ ਚੱਲਣਗੇ ਇਸ ਹਿਸਾਬ ਨਾਲ। ਅਸੀਂ ਲਾਇਆ ਹਿਸਾਬ ਪੈਸਿਆਂ ਦਾ, ਤਾਂ ਕਰਕੇ ਲੈ ਆਏ ਅਸੀਂ। ਹੁਣ ਚੱਲਦੇ ਆ ਰੂਮ ਵੱਲ ਨੂੰ ਦੁਬਾਰੇ, ਫੇਰ ਆਥਣੇ ਦੇਖਦੇ ਆ ਕਿਤੇ।
ਐਂ ਤਾਂ ਬਾਹਰ ਵੀ ਮੌਸਮ ਸਹੀ ਅੱਜ,
ਅੱਜ ਮੌਸਮ ਸਹੀ ਆ ਬਾਹਰੇ, ਹਾਂ ਵੀ ਉਹ ਗਰਮੀ ਤਾਂ ਹੈਗੀ ਆ ਬਟ ਹਵਾ ਪੂਰੀ ਵਧੀਆ ਚੱਲੀ ਜਾਂਦੀ ਅੱਜ।
ਠੰਡਾ ਠੰਡਾ ਹਵਾ ਸਹੀ, ਪਸੀਨਾ ਨਹੀਂ ਆਉਂਦਾ।
ਹਾਂ
ਨਾਲ ਦੀ ਬਾਹਰ ਚੱਲ ਜਾਂਦਾ।
ਇੱਕ ਹੀ ਕੱਪੜਿਆਂ 'ਚ ਪਾਈ ਜਾਂਦਾ ਮੈਂ ਤਾਂ।
ਕੁਛ ਨੀ, ਮੇਰੇ ਵੀ ਉੱਦੇ ਦੇ ਹੀ ਨੇ। ਹਾਂਜੀ, ਤੇ ਚੱਲਿਆ ਹੁਣ ਆਪਾਂ ਰੋਟੀ ਖਾਣ, ਤੇ ਉਸ ਤੋਂ ਬਾਅਦ ਆ ਕੇ ਮਾਰਕੀਟ ਚੋਂ ਆ ਕੇ ਆਪਾਂ ਰੈਸਟ ਕੀਤੀ ਦੋ ਘੰਟੇ, ਤੇ ਫਿਰ ਸ਼ਾਮ ਨੂੰ ਚਲੇ ਗਏ ਸੀ ਅਸੀਂ ਬੀਚ ਤੇ। ਤੇ ਕੀ ਉਹ ਰੋਟੀ ਵਾਲਾ, ਰੋਟੀ ਪਹਿਲਾਂ ਇੱਥੋਂ ਲੈ ਕੇ ਚੱਲੀਏ।
ਆਹ ਸੀ ਆਪਣਾ।
ਅੱਜ ਹੈ ਨਹੀਂ ਉਹ ਆਪਣਾ, ਅੰਦਰ ਆ ਉਹ, ਅੱਜ ਆਟਾ ਗੁੰਨੀ ਜਾਂਦਾ ਉਹ ਖੜਾ।
ਅੰਦਰ ਆ।
ਹਾਂ, ਤੇ ਖਾਣਾ ਰੋਟੀ ਹੁਣ
ਕਿੱਥੇ ਆ?
ਉਹਨੂੰ ਬੋਲੀ ਕਿ ਇੱਕ ਰੋਟੀ ਚਾਹੀਏ।
ਇੱਕ ਰੋਟੀ।
ਇਹ ਆਪਣੀ ਰੋਟੀ,
یاره نو نه
ਇਹ ਦੋਨੇ ਜਣੇ ਇੱਕ ਇੱਕ ਅੱਧੀ ਅੱਧੀ ਖਾਵਾਂਗੇ ਅਸੀਂ, ਹਨਾ? ਅੱਧੀ ਅੱਧੀ ਰੱਜ ਲਿਆ ਦੂ।
روان میاشت بیا لا کم ورکولی شم، خو وقتي طور وقتي طور مې بس بالکل سر په سر روان یم که نه.
ਹਾਂਜੀ, ਤੇ ਖਾ ਲਈ ਆਪਾਂ ਰੋਟੀ, ਤੇ ਹੁਣ ਚੱਲੇ ਆ ਥੋੜਾ ਮੋਟਾ ਗੇੜਾ ਸੇੜਾ ਦੇਣ, ਕਿਉਂਕਿ ਰੋਟੀ ਹੈਵੀ ਬਹੁਤ ਹੁੰਦੀ ਆ ਉਰੇ ਤੇ ਔਖਾ ਕੇ ਰਹਿੰਦਾ।
ਚਾਹ ਪੀ ਲਈਏ। ਹੈਂ?
ਬੜੀ ਡਬਲ ਰੋਟੀ ਹੁੰਦੀ ਆ, ਦੋ ਜਣੇ ਅਸੀਂ ਅੱਧੀ ਅੱਧੀ ਰੋਟੀ ਖਾਂਦੇ ਆ। ਇੱਕ ਰੋਟੀ ਦੀਆਂ ਆਪਣੇ ਪੰਜਾਬ ਵਾਲੀਆਂ ਮੈਨੂੰ ਲੱਗਦਾ ਦਸ ਰੋਟੀਆਂ ਬਣ ਜਾਣ, ਹਨਾ ਲਾਲੀ ਹਜਮਣੀ?
ਬਣਦੀਆਂ।
ਇੱਕ ਰੋਟੀ ਦੀਆਂ ਦਸ ਰੋਟੀਆਂ ਬਣ ਜਾਂਦੀਆਂ, ਐਡੀ ਰੋਟੀ ਹੁੰਦੀ ਆ। ਤੇ ਜਿਹੜੇ ਆਪਣੇ ਪੰਜਾਬੀ ਆਉਂਦੇ ਨੇ ਉਰੇ, ਉਹ ਦੋ ਜਣੇ ਰਲ ਕੇ ਇੱਕ ਇੱਕ ਰੋਟੀ ਮਸਾਂ ਖਾਂਦੇ ਨੇਗੇ।
ਬਾਕੀ ਹੌਲੀ ਹੌਲੀ ਆਦਤ ਬਣ ਜਾਂਦੀ, ਫਿਰ ਤਾਂ ਦੋ ਵੀ ਖਾ ਜਾਂਦੇ।
ਆਪਣੇ ਤਾਂ ਕਿਹੜੀ ਲੰਘਣੀਆਂ ਦੋ।
ਐਂ ਤਾਂ ਆਦਤ ਬਣ ਜੂਗੀ, ਫਿਰ ਤਾਂ ਪੂਰੀ ਪੂਰੀ ਖਾਵਾਂਗੇ।
ਹਾਂ ਹਾਂ, ਸਾਡਾ ਡੇਲੀ ਦਾ ਦੋਨਾਂ ਜਣਿਆਂ ਦਾ ਖਰਚਾ ਤੇ ਗਿਆਰਾਂ ਰੁਪਈਆ ਦਾ, ਦਸ ਦਸ ਰੁਪਈਏ ਨੇ ਡੇਲੀ ਦੇ।
ਦਸ। ਚਾਹ ਵੀ ਆਪਾਂ ਘਟਾਤੀ।
ਚਾਹ ਵੀ ਛੱਡਤੀ ਅਸੀਂ। ਸਵੇਰੇ ਅਸੀਂ ਢਾਈ ਢਾਈ ਲੱਗਣੇ ਅੱਜ ਸਵੇਰੇ ਆਪਣੇ, ਅੱਜ ਸਵੇਰੇ ਲੱਗਣੇ ਸਾਡੇ ਢਾਈ ਰੁਪਈਏ ਦੋਨਾਂ ਦੇ, ਦੋ ਪਰੌਂਠੇ ਤੇ ਇੱਕ ਉਹਦੇ ਨਾਲ ਕੜਾਹ ਜਿਹਾ ਮਿਲਦਾ ਹੁੰਦਾ ਗਾ, ਹਲਵਾ।
ਸਵੇਰੇ ਢਾਈ ਲੱਗੇ। ਉਹ ਆਪਣੇ ਸਵੇਰੇ ਬਚ ਜਾਣੇ ਆ। ਹਲਵਾ।
ਤੇ ਮਤਲਬ ਜਿਵੇਂ ਆਪਾਂ ਘਰੇ ਦੇਗ ਨਾਲ ਪਰੌਂਠਾ ਖਾਣਾ ਹੋਵੇ, ਉਹ ਗੱਲ ਹੈਗੀ। ਤੇ ਉਸ ਤੋਂ ਬਾਅਦ ਢਾਈ ਰੁਪਈਏ ਉਹ ਤੇ, ਤੇ ਫਿਰ ਦੋ ਰੁਪਈਏ ਦੀ ਚਾਹ ਦੋਨਾਂ ਦੀ ਇੱਕ ਇੱਕ ਰੁਪਏ ਦੀ, ਢਾਈ ਤੇ ਦੋ ਸਾਢੇ ਚਾਰ, ਹਨਾ? ਸਾਢੇ ਚਾਰ ਤੇ ਸਾਡੇ ਹੁਣ ਚਾਰ ਸਿੱਧਾ ਹੀ ਜਾਣਾ ਨਾ, ਸਾਢੇ ਚਾਰ ਰੁਪਈਏ ਉਹ ਲੱਗੇ ਨੇ।
ਇੱਧਰ ਜਾਣਾ, ਇੱਧਰ ਚੱਲਦੇ ਹਾਂ।
ਤੇ ਫਿਰ ਉਸ ਤੋਂ ਬਾਅਦ ਹੁਣ ਸ਼ਾਮ ਦੀ ਸਾਡੀ ਇੱਕ ਰੁਪਏ ਦੀ ਰੋਟੀ ਦੋਨਾਂ ਦੀ ਸਾਢੇ ਪੰਜ, ਤੇ ਪੰਜ ਰੁਪਏ ਚੱਚ ਚਾਰ ਦਰਾਮ ਦੀ ਫਿਰ ਦਾਲ, ਚਾਰ ਦੇ ਸਾਢੇ ਨੌ ਰੁਪਈਆਂ 'ਚ ਅਸੀਂ ਰੱਜ ਲਿਆ ਸਾਰੇ ਦਿਨ 'ਚ।
ਹਾਂਜੀ।
ਰਾਤ ਤੱਕ।
ਨਹੀਂ, ਅੱਜ ਸਾਢੇ ਨੌ ਰੁਪਏ ਲਾ ਲਾ।
ਅੱਜ ਸਾਢੇ ਨੌ ਲੱਗੇ।
ਨਹੀਂ, ਉਹ ਚਾਹ ਆਪਾਂ ਨੂੰ ਫਿਰ ਉਧਰੋਂ ਉਹ ਕਰਤਾ ਨਾ ਅੱਜ, ਉਹ ਮਿੱਤਰ ਨੇ ਪਿਆਤੀ ਅੱਜ ਚਾਹ।
ਪੰਜਾਹ ਪੈਸੇ ਫੇਰੀ ਪਾ ਲਈ। ਹਾਂ,
ਉਹ ਨਹੀਂ, ਸਾਢੇ ਨੌ ਰੁਪਏ ਖਰਚ ਆਪਣਾ ਰੋਜ਼ ਦਾ, ਕੋਈ ਜ਼ਿਆਦਾ ਨਹੀਂ।
ਕੋਈ ਗੱਲ ਨਹੀਂ।
ਹਾਂ, ਸਾਢੇ ਨੌ ਮਹੀਨੇ ਦਾ, ਮਹੀਨੇ ਦੇ ਸਾਡੇ ਦੋ ਸੌ ਨੱਬੇ ਰੁਪਏ ਬਣੇ ਤੇ ਦੋਨਾਂ ਜਣਿਆਂ ਦੇ ਰਲ ਕੇ ਇੱਕ ਸੌ ਚਾਲੀ ਚਾਲੀ, ਨਹੀਂ ਇੱਕ ਸੌ ਚਾਲੀ ਚਾਲੀ, ਇੱਕ ਸੌ ਚਾਲੀ ਪੰਤਾਲੀ, ਇੱਕ ਸੌ ਪੰਤਾਲੀ ਪੰਤਾਲੀ ਰੁਪਏ ਖਰਚਾ ਸਾਡਾ
ਦੋ ਜਣਿਆਂ ਦਾ ਖਰਚਾ ਇੱਕ ਸੌ ਪੰਤਾਲੀ ਵਨ।
ਮਹੀਨੇ ਦਾ, ਕਿਉਂਕਿ ਰੋਟੀ ਥੋੜੀ ਹੈਵੀ ਹੁੰਦੀ ਆ, ਆਪਣੇ ਹਿਸਾਬ ਤੋਂ ਬਾਹਰ ਆ ਗੱਲ।
ਮਸਾਂ ਹੀ ਲਾ ਮਸਾਂ ਹੀ ਬਾਚੀਆਂ ਦੁਖਣ ਲਾ ਦੇਣਾ।
ਆਹ ਚੀਜ਼ਾਂ ਨੂੰ ਫਲਾ ਦਿਓ। ਆਹ ਆ ਗਿਆ ਸਿਟੀ, ਜਿੱਧਰ ਥੋੜਾ ਜਿਹਾ ਗੇੜਾ ਦੇਣਾ ਕਿ ਅਸੀਂ ਰੋਟੀ ਤੋਂ ਬਾਅਦ ਸ਼ਹਿਰ ਵਾਲਾ ਪਾਸਾ।
ਹੁਣ ਇੱਥੋਂ ਵਾਪਸ ਮੁੜਦੇ ਆਂ, ਅੱਗੇ ਦਾ ਬਹੁਤ ਲੰਬਾ ਨਹੀਂ, ਬਹੁਤ ਲੰਬਾ ਹੋ ਜਾਊਗਾ।
ਨਹੀਂ, ਅੱਗੇ ਪਾਰਕ ਆ। ਉਹ ਨਹੀਂ, ਅੱਜ ਆਪਾਂ ਪਾਰਕ ਦੇਖ ਕੇ ਆਉਣੇ, ਇੱਥੇ ਹੈਗਾ ਕਹਿੰਦੇ, ਉਹ ਕੱਲ ਦੱਸਦੇ ਸੀਗੇ ਆਪਾਂ ਨੂੰ।
ਸੁਬਾਹ ਦੇਖਾਂਗੇ ਮਾਰਨਿੰਗ 'ਚ ਜਾਂ ਉਹਨਾਂ
ਨਹੀਂ ਹਾਂਜੀ, ਤੇ ਪਾਰਕ ਆਪਾਂ ਨੂੰ ਲੱਭਿਆ ਨਹੀਂ ਹੈਗਾ ਤੇ ਹੁਣ ਅਸੀਂ ਇੱਥੇ ਮਸਜਿਦ ਚੋਂ ਪਾਣੀ ਪੀ ਕੇ ਹੋਵਾਂਗੇ ਰੂਮ ਵੱਲ ਨੂੰ ਦੁਬਾਰੇ।
ਸਾਥੀ ਦੋ ਵੇਟ ਕਰ ਰਹੇ ਸਾਡੀ।
ਤੇ ਦੋ ਨਾਲ ਦੇ ਸਾਡੇ ਉਹ ਪਰਾਂ ਬੈਠੇ ਨੇ, ਉਹ ਪਿੱਛੇ ਉਹ ਬੈਠੇ ਨੇ ਲਾਲੀ ਹੋਣੀ। ਤੇ ਇਥੋਂ ਨਾਲੇ ਠੰਡਾ ਪਾਣੀ ਨਾਲ ਲੈ ਜਾਂਗੇ, ਨਾਲੇ ਪੀ ਜਾਂਗੇ। ਫਿਰ ਚੱਲਦੇ ਆਂ ਕਮਰਿਆਂ ਵੱਲ ਨੂੰ।
ਟਾਈਮ ਵੀ ਕਾਫੀ ਹੋ ਗਿਆ।
ਟਾਈਮ ਅੱਜ ਸਾਢੇ ਨੌ ਹੋ ਗਏ ਨੇ। ਉਹ ਜਾਂਦਾ ਮੋਟਰਸਾਈਕਲ ਵਾਲਾ, ਉਹਦੇ ਵਾਂਗੂ ਜਾਣਾ ਆਪਾਂ ਮੋਟਰਸਾਈਕਲ ਤੇ।
ਐਂ ਤਾਂ ਕੁਛ ਨਹੀਂ ਹੁੰਦਾ।
ਆ ਖੜੀ ਨੇ ਲੈਂਡ ਕਰੂਜ਼ਰ ਆ ਨਾ, ਉਹ ਆ ਦੂਜੀ ਨਿਸ਼ਾਨ ਜਿਹੀ ਹੈਗੀ, ਨਿਸ਼ਾਨ ਜਦੋਂ ਲੀਡ ਤੇ।
ਪੈਟਰੋਲ ਜੀ।
ਹਾਂ।